ਇਸ ਟਾਈਮ ਮਿੱਤਰੋ ਪੂਰੀ ਤੇਜ਼ ਹਵਾ ਪੁਰੇ ਦੀ ਚੱਲ ਰਹੀ ਹੈ ਪੂਰੀ ਫੁੱਲ ਸਪੀਡ ਤੇ। ਜਿਵੇਂ ਕੱਲ ਇੱਕਦਮ ਅਚਾਨਕ ਚੰਡੀਗੜ੍ਹ ਦੇ ਵਿੱਚ ਮੌਸਮ ਬਦਲਿਆ ਸੀ, ਇੱਕਦਮ ਬੱਦਲ ਵਾਲਾ ਹੋ ਗਿਆ ਸੀ। ਲੰਘੀ ਰਾਤ ਜੋ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਉਤਰ ਪ੍ਰਦੇਸ਼, ਇਹ ਚਾਰ ਪੰਜ ਸਟੇਟਾਂ ਦੇ ਵਿੱਚ ਜੋ ਤੂਫਾਨ ਆਇਆ, ਬਹੁਤ ਹੀ ਜ਼ਿਆਦਾ ਤੇਜ਼ ਹਵਾ ਤੇ ਕਈ ਥਾਵਾਂ ਤੇ ਪੂਰਾ ਜੱਚ ਕੇ ਦੱਬ ਕੇ ਮੀਂਹ ਪਿਆ ਔਰ ਕਈ ਥਾਵਾਂ ਤੇ ਪੂਰੀ ਗੜੇਮਾਰੀ ਹੋਈ, ਕਈ ਥਾਵਾਂ ਤੇ ਬਹੁਤ ਨੁਕਸਾਨ ਕੀਤਾ ਜੋ ਲੰਘੀ ਰਾਤ ਮੌਸਮ। ਹੁਣ ਦੇਖੋ, ਹੁਣ ਵੀ ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ। ਜਾਂਦੀ ਹੁਣ ਦੇ ਮੌਸਮ ਦੀ, ਅੱਗੇ ਦੇ ਮੌਸਮ ਦੀ ਆਪਾਂ ਦੱਸਦੇ ਹਾਂ। ਇਹ ਪਹਿਲਾਂ ਥੋੜਾ ਜਿਹਾ ਲੰਘੀ ਰਾਤ ਦਾ ਦੱਸਿਆ ਤੁਹਾਨੂੰ, ਜੋ ਰਾਜਸਥਾਨ, ਹਰਿਆਣਾ, ਪੰਜਾਬ, ਯੂਪੀ, ਉਤਰ ਪ੍ਰਦੇਸ਼, ਸਾਰੇ ਦਿੱਲੀ ਵਗੈਰਾ ਪੂਰਾ ਹਨੇਰੀ ਝੱਖੜ ਤੂਫਾਨ ਆਇਆ ਸੀ। ਉਹਨੇ ਕਾਫੀ ਜਗ੍ਹਾ ਤੇ ਪੂਰਾ ਨੁਕਸਾਨ ਵੀ ਕੀਤਾ ਔਰ ਗਰਮੀ ਤੋਂ ਰਾਹਤ ਵੀ ਮਿਲੀ। ਗਰਮੀ ਤੋਂ ਕਾਫੀ ਰਾਹਤ ਮਿਲੀ ਪੰਜਾਬ ਵਾਸੀਆਂ ਨੂੰ। ਸੋ ਗੱਲ ਕਰਦੇ ਹਾਂ ਆਪਾਂ ਹੁਣ ਅੱਗੇ ਦੀ। ਜਿਵੇਂ ਅੱਜ ਹੋ ਗਈ 22 ਤਰੀਕ, ਸ਼ਾਮ ਦੇ ਵੱਜ ਚੁੱਕੇ ਨੇ 5, ਤੇ ਗੱਲ ਹੈ ਕਿ ਵੀ ਆਪਣਾ ਜਿਹੜਾ ਮੌਸਮ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ 21 ਤੋਂ 22, 23, 24 ਦੇ ਵਿੱਚ ਇੱਕ ਤਕੜਾ ਸਿਸਟਮ, ਵੱਡੀ ਪੱਧਰ ਦਾ ਸਿਸਟਮ ਲੱਗ ਸਕਦਾ ਹੈ, ਜਿਹਦੇ ਵਿੱਚ ਕਈ ਥਾਵਾਂ ਤੇ ਹਨੇਰੀ ਝੱਖੜ ਤੂਫਾਨ ਆਉਣ ਦਾ ਪੂਰਾ ਫੁੱਲ ਵਟਾ ਫੁੱਲ ਚਾਂਸ ਹੈ ਤੇ ਉਹਦੇ 'ਚ ਮੀਂਹ ਵੀ ਤਕੜਾ ਹੋਵੇਗਾ, ਬਾਰਿਸ਼ ਵੀ ਤਕੜੀ ਹੋਵੇਗੀ ਕਈ ਥਾਵਾਂ ਤੇ। ਉਹਦੇ ਵਿੱਚ ਜਿਵੇਂ ਹਰਿਆਣਾ ਸ਼ੁਰੂ ਸਟਾਰਟਿੰਗ ਉਧਰੋਂ ਪੰਜਾਬ ਤੋਂ ਹੋਏਗਾ, ਪੰਜਾਬ ਵਾਲੇ ਪਾਸੇ ਤੇ ਲਹਿੰਦੇ ਪੰਜਾਬ ਵਾਲੇ ਪਾਸੇ ਚੱਲੂ ਤੇ ਉਸ ਤੋਂ ਬਾਅਦ ਜਿਵੇਂ ਰਾਜਸਥਾਨ, ਹਰਿਆਣਾ, ਦਿੱਲੀ ਔਰ ਉਤਰ ਪ੍ਰਦੇਸ਼ ਨੂੰ ਕਾਫੀ ਵੱਡੀ ਪੱਧਰ ਤੇ ਹੋ, ਜਿਹਦੇ ਵਿੱਚ ਹਨੇਰੀ ਵੀ 80 ਤੋਂ ਲੈ ਕੇ 100 ਕਿਲੋਮੀਟਰ ਦੀ ਰਫ਼ਤਾਰ ਤੇ ਚੱਲ ਸਕਦੀ ਹੈ ਤੇ ਜੋ ਫੁੱਲ ਬਟਾ ਫੁੱਲ, ਕਿਉਂਕਿ ਇਸ ਟਾਈਮ ਹੁਣ ਪੁਰੇ ਦੀ ਹਵਾ ਪੂਰੀ ਤੇਜ਼ ਚੱਲ ਰਹੀ ਹੈ, ਜੋ ਕਿ ਅਸਾਰ ਪੂਰੇ ਫੁੱਲ ਬਟਾ ਫੁੱਲ ਬਣ ਚੁੱਕੇ ਨੇ। ਲੱਗ ਰਿਹਾ ਵੀ ਹਨੇਰੀ ਤੂਫਾਨ ਆਉਣ ਦੇ, ਕਿਉਂਕਿ ਪੁਰਾ ਇੰਨੀ ਤੇਜ਼ ਚੱਲ ਰਿਹਾ, ਖੈਰ ਤਾਂ ਕਰੇਗਾ ਨਹੀਂ, ਕੁਛ ਨਾ ਕੁਛ ਤਾਂ ਲੈ ਕੇ ਆਏਗਾ, ਜ਼ਰੂਰ ਲੈ ਕੇ ਆਏਗਾ ਇਹ। ਜਿਵੇਂ ਹੁਣ ਆ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਟਾਈਮ ਵੀਡੀਓ ਦੇ ਵਿੱਚ, ਕਿਵੇਂ ਦਰਖਤਾਂ ਨੂੰ ਦੱਬੀ ਤੁਰਿਆ ਜਾਂਦਾ ਹੈ। ਤੇ ਗੱਲ ਉੱਥੇ ਫੇਰ ਕਰਦੇ ਹਾਂ ਆਪਾਂ 21, 22, 23। 22 ਤਾਂ ਲੰਘ ਹੀ ਜਾਂਦੀ, ਲਗਭਗ ਸ਼ਾਮ ਦਾ ਟਾਈਮ ਹੋ ਚੁੱਕਿਆ। 23, 24, 25, ਇਹਨਾਂ ਦੋ ਦਿਨਾਂ ਦੇ ਵਿੱਚ ਪੂਰਾ ਵਧੀਆ ਮੀਂਹ ਦੇਖਣ ਨੂੰ ਮਿਲੂਗਾ। ਕਈ ਥਾਈਂ ਹਨੇਰੀ ਜ਼ਿਆਦਾ ਹੋਊ, ਕਈ ਥਾਈਂ ਮੀਂਹ ਜ਼ਿਆਦਾ ਹੋਊ, ਝੱਖੜ ਗੜੇ ਇਹ ਵੀ ਹੋ ਸਕਦੇ ਆ ਕਈ ਥਾਵਾਂ ਤੇ। ਔਰ ਬਾਕੀ ਫਿਰ 27 ਤੋਂ 30 ਤੱਕ ਪੂਰੇ ਚਾਂਸ ਹੈ, 30 ਤੱਕ ਵੀ ਪੂਰੇ ਫੁੱਲ ਬਟਾ ਫੁੱਲ। ਉਦੋਂ ਵੀ ਇੱਕ ਸਿਸਟਮ ਲੱਗਣਾ ਹੈ ਤੇ ਮੀਂਹ ਦਾ। ਤੇ ਬਾਕੀ ਬੱਦਲ ਦਾ ਅਦਲ ਬਦਲ ਉਹ ਤਾਂ ਕੁਦਰਤ ਦੀ ਖੇਡ ਹੈ। ਜਿਵੇਂ ਹੁਣ ਆਪਾਂ 18 ਤੋਂ ਦੱਸਿਆ ਸੀ, 19, 20, ਇਹਦੇ ਵਿੱਚ ਵੀ 21 ਦੇ ਵਿੱਚ ਕੋਈ ਹਨੇਰੀ ਝੱਖੜ ਤੂਫਾਨ ਆਏਗਾ, ਉਹ ਨਹੀਂ ਆਇਆ, ਉਹ ਕਿਸੇ ਕਾਰਨ ਟਲ ਗਿਆ, ਉਹ ਇੱਕ ਵੱਖਰੀ ਗੱਲ ਹੈ। ਉਹ ਕੁਦਰਤ ਦਾ ਸਿਸਟਮ ਹੈ। ਆਪਾਂ ਜੋ ਦੇਖਿਆ ਉਹੀ ਦੱਸਾਂਗੇ, ਜੋ ਇਸ ਟਾਈਮ ਦੇਖ ਰਹੇ ਹਾਂ। ਇਸ ਟਾਈਮ ਪੂਰੇ ਦੀ ਪੂਰੀ ਤੇਜ਼ ਹਵਾ ਚੱਲ ਰਹੀ ਹੈ ਤੇ ਫੁੱਲ ਬਟਾ ਫੁੱਲ। ਆ ਸਾਹਮਣੇ ਤੁਸੀਂ ਦਰਖਤ ਦੇਖ ਸਕਦੇ ਹੋ ਕਿਵੇਂ ਝੂਲ ਰਹੇ ਨੇ ਤੇ ਕਦੋਂ ਵੀ ਹੋ ਸਕਦਾ ਅੱਜ ਰਾਤ ਨੂੰ ਇਹ ਕਈ ਥਾਵਾਂ ਤੇ ਸਿਸਟਮ ਸ਼ੁਰੂ ਹੋ ਜੇ। ਅਗਰ ਰਾਤ ਨੂੰ ਹੋਇਆ ਫੇਰ ਵੀ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਸਾਂਝੀ ਕਰਾਂਗੇ ਜਿੰਨੀ ਹੋ ਸਕੀ, ਤੇ ਤੁਹਾਨੂੰ ਆ ਮੌਕੇ ਦੀ ਅਪਡੇਟ ਦੇਵਾਂਗੇ। ਤੇ ਔਰ ਵੀਡੀਓ ਨੂੰ ਕਰਨਾ ਸ਼ੇਅਰ ਤੇ ਕਰਨਾ ਕਮੈਂਟ। ਪੂਰਾ ਇਸ ਟਾਈਮ ਕਿ ਆਪਣਾ ਗਹਿਰ ਜਿਹੀ ਚੜ੍ਹੀ ਪਈ ਹੈ, ਖੱਖਰ ਜਿਹਾ ਹੋਇਆ ਪਿਆ, ਰੇਤਾ ਚੜ੍ਹਿਆ ਪਿਆ ਤੇ ਪਰ ਸੂਰਜ ਨੇ ਵੀ, ਗਰਮੀ ਨੇ ਵੀ ਆਪਣੇ ਪੂਰੇ ਰੰਗ ਦਿਖਾਏ ਆ। ਤੇ ਇਸ ਟਾਈਮ ਪੂਰੇ ਦੀ ਹਵਾ ਚੱਲਦੀ ਆ, ਮੀਂਹ ਆਉਣ ਦੇ ਫੁੱਲ ਬਟਾ ਫੁੱਲ ਚਾਂਸ ਨੇ, ਝੱਖੜ ਹਨੇਰੀ ਆ ਸਕਦਾ ਹੈ।